2023-24 ਦਾ ਜਿਹੜਾ ਬਜਟ ਸੀ, ਉਹਦੇ ਵਿੱਚ ਗਵਰਨਮੈਂਟ ਇਹ ਸਕੀਮ ਲੈ ਕੇ ਆਈ ਸੀ। ਆਪਾਂ ਨੂੰ ਕੀ ਕੀ ਬੈਨੀਫਿਟ ਆ, ਕਿੰਨਾ ਆਪਾਂ ਨੂੰ ਇਹਦੇ ਵਿੱਚ ਵਿਆਜ ਮਿਲੂਗਾ ਤੇ ਆਪਾਂ ਕਦੋਂ ਇਹਦੇ ਵਿੱਚੋਂ ਪੈਸਾ ਕਢਵਾ ਸਕਦੇ ਆ ਤੇ ਕਿੰਨਾ ਪੈਸਾ ਆਪਾਂ ਜਮ੍ਹਾਂ ਕਰ ਸਕਦੇ ਆ। ਤੁਹਾਨੂੰ ਦੱਸਦੇ ਆ ਵੀ ਇਹ ਖਾਤਾ ਖੋਲ੍ਹਣ ਦੀ ਪ੍ਰਕਿਰਿਆ ਕੀ ਹੈਗੀ, ਇਹ ਕੰਡੀਸ਼ਨ ਹੋਊ ਜਿਹਦੇ ਵਿੱਚ ਆਪਾਂ ਇਹ ਖਾਤਾ ਬੰਦ ਕਰਵਾ ਸਕਦੇ ਆ। ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਦੋਸਤੋ, ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਚੁੱਕੇ ਆਂ ਵੀ ਇੱਕ ਲੜਕੀਆਂ ਦੀ ਹਾਇਰ ਐਜੂਕੇਸ਼ਨ ਵਾਸਤੇ ਜਿਹੜੀ ਸਕੀਮ ਸੀ ਗਵਰਨਮੈਂਟ ਦੀ, ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਸੀ। ਜੇਕਰ ਕਿਸੇ ਨੇ ਉਹ ਆਪਣੀ ਵੀਡੀਓ ਨਹੀਂ ਦੇਖੀ ਤਾਂ ਆਪਾਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ, ਤੁਸੀਂ ਉੱਥੋਂ ਜਾ ਕੇ ਉਹ ਆਪਣੀ ਵੀਡੀਓ ਦੇਖ ਸਕਦੇ ਹੋ। ਤੇ ਅੱਜ ਜਿਹੜੀ ਆਪਾਂ ਸਕੀਮ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਉਹ ਆਪਣੀਆਂ ਜਿਹੜੀਆਂ ਮਾਵਾਂ ਭੈਣਾਂ ਨੇ ਜਾਂ ਲੜਕੀਆਂ ਨੇ, ਬੇਟੀਆਂ ਨੇ, ਉਹਨਾਂ ਵਾਸਤੇ ਇਹ ਸਕੀਮ ਆ, ਮਤਲਬ ਕਿ ਸਪੈਸ਼ਲ ਔਰਤਾਂ ਵਾਸਤੇ ਇਹ ਸਕੀਮ ਆ ਗਈ ਗਵਰਨਮੈਂਟ ਦੀ। ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਦੋਸਤੋ, ਫਿਰ ਆਪਾਂ ਕਰਦੇ ਆਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਇਹ ਸਕੀਮ ਦਾ ਮਤਲਬ ਕਿ ਅਸਲ ਦੇ ਵਿੱਚ ਨਾਮ ਕੀ ਆ? ਇਹ ਸਕੀਮ ਨੂੰ ਮਹਿਲਾ ਸਨਮਾਨ ਬੱਚਤ ਸਰਟੀਫਿਕੇਟ ਜਾਂ Mahila Sanman Saving ਸਰਟੀਫਿਕੇਟ ਵੀ ਕਹਿ ਦਿੰਦੇ ਆ। ਤਾਂ ਇਹ ਸਕੀਮ 2023-24 ਦਾ ਜਿਹੜਾ ਬਜਟ ਸੀ, ਉਹਦੇ ਵਿੱਚ ਗਵਰਨਮੈਂਟ ਇਹ ਸਕੀਮ ਲੈ ਕੇ ਆਈ ਸੀ। ਤਾਂ ਇਹ ਸਕੀਮ 2 ਸਾਲਾਂ ਵਾਸਤੇ ਗਵਰਨਮੈਂਟ ਨੇ ਮਤਲਬ ਕਿ ਸਟਾਰਟ ਕੀਤੀ ਸੀ, 1 ਅਪ੍ਰੈਲ 2023 ਤੋਂ ਲੈ ਕੇ ਤੇ 31 ਮਾਰਚ 2025 ਤੱਕ। ਇਹ 2 ਸਾਲਾਂ ਵਾਸਤੇ ਸਕੀਮ ਗਵਰਨਮੈਂਟ ਲੈ ਕੇ ਆਈ ਸੀ। ਤੇ ਹੁਣ ਇਹ ਮਤਲਬ ਕਿ ਆਹ ਸਕੀਮ ਜਿਹੜੀ ਇਹ ਚੱਲ ਰਹੀ ਹੈ 31 ਮਾਰਚ 2025 ਤੱਕ, ਆਪਾਂ ਇਹਦੇ ਵਿੱਚ ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਨੇ, ਉਹ ਪੈਸਾ ਨਿਵੇਸ਼ ਕਰ ਸਕਦੀਆਂ ਨੇ। ਹੁਣ ਤੁਹਾਨੂੰ ਆਪਾਂ ਸਕੀਮ ਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ, ਇਹ ਸਕੀਮ ਕੀ ਆ, ਇਹਦੇ ਆਪਾਂ ਨੂੰ ਕੀ ਕੀ ਬੈਨੀਫਿਟ ਆ, ਕਿੰਨਾ ਆਪਾਂ ਨੂੰ ਇਹਦੇ ਵਿੱਚ ਵਿਆਜ ਮਿਲੂਗਾ ਤੇ ਆਪਾਂ ਕਦੋਂ ਇਹਦੇ ਵਿੱਚੋਂ ਪੈਸਾ ਕਢਵਾ ਸਕਦੇ ਆ ਤੇ ਕਿੰਨਾ ਪੈਸਾ ਆਪਾਂ ਜਮ੍ਹਾਂ ਕਰ ਸਕਦੇ ਆ ਤੇ ਉਹਦੇ ਉੱਤੇ ਟੈਕਸ ਦੇ ਵਿੱਚ ਕੀ ਆਪਾਂ ਨੂੰ ਫਾਇਦਾ ਹੋਊਗਾ। ਤਾਂ ਇਹਦੇ ਬਾਰੇ ਆਪਾਂ ਪੂਰੀ ਤੁਹਾਨੂੰ ਜਾਣਕਾਰੀ ਇਹ ਵੀਡੀਓ ਦੇ ਵਿੱਚ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਦੋਸਤੋ, ਇਹ ਸਕੀਮ ਮਤਲਬ ਕਿ ਜਿਹੜੀ ਮਹਿਲਾ ਸਨਮਾਨ ਬੱਚਤ ਸਰਟੀਫਿਕੇਟ ਸਕੀਮ ਆ, ਇਹ ਸਕੀਮ ਹੈ ਕੀ? ਤਾਂ ਇਹ ਸਕੀਮ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ 2023-24 ਦੇ ਬਜਟ ਦੇ ਵਿੱਚ ਗਵਰਨਮੈਂਟ ਲੈ ਕੇ ਆਈ ਸੀ। ਤਾਂ ਇਹ ਆਪਣੀਆਂ ਮਾਵਾਂ ਭੈਣਾਂ ਦੇ ਵਾਸਤੇ ਹੀ ਸਪੈਸ਼ਲ ਸਕੀਮ ਗਵਰਨਮੈਂਟ ਲੈ ਕੇ ਆਈ ਸੀ, ਤਾਂ ਜੋ ਉਹ ਆਪਣਾ ਜਿਹੜਾ ਉਹਨਾਂ ਕੋਲੇ ਪੈਸਾ ਗਾ, ਉਹਨੂੰ ਹੋਰ ਵਧਾ ਸਕਣ। ਤਾਂ ਇਹ ਸਕੀਮ ਡਾਕਘਰਾਂ ਦੇ ਵਿੱਚ ਜਾ ਕੇ ਆਪਾਂ ਇਹ ਖਾਤਾ ਖੁਲਵਾ ਸਕਦੇ ਹਾਂ, ਪਰ ਇਹਦੇ ਵਾਸਤੇ ਇਕੱਲੀਆਂ ਮਹਿਲਾਵਾਂ ਨੇ, ਜਿਹੜੀਆਂ ਔਰਤਾਂ ਨੇ, ਉਹੀ ਐਲੀਜੀਬਲ ਨੇ। ਤਾਂ ਇਸ ਤੋਂ ਬਾਅਦ ਇਹ ਸਕੀਮ ਦੇ ਵਿੱਚ ਆਪਾਂ ਕਿੰਨੇ ਪੈਸੇ ਜਮ੍ਹਾਂ ਕਰ ਸਕਦੇ ਹਾਂ, ਇਹ ਦੂਸਰਾ ਆਪਣਾ ਸਵਾਲ ਆ। ਤਾਂ ਇਹ ਸਕੀਮ ਦੇ ਵਿੱਚ ਘੱਟ ਤੋਂ ਘੱਟ ਆਪਾਂ 1000 ਰੁਪਇਆ ਜਮ੍ਹਾਂ ਕਰ ਸਕਦੇ ਹਾਂ ਤੇ ਵੱਧ ਤੋਂ ਵੱਧ ਆਪਾਂ 2 ਲੱਖ ਰੁਪਈਆ। ਤਾਂ ਇੱਕ ਮਹਿਲਾ 2 ਲੱਖ ਰੁਪਈਆ ਇਹਦੇ ਵਿੱਚ ਜਮ੍ਹਾਂ ਕਰ ਸਕਦੀ ਹੈ ਵੱਧ ਤੋਂ ਵੱਧ, ਤੇ ਘੱਟ ਤੋਂ ਘੱਟ 1000 ਰੁਪਈਆ ਜਮ੍ਹਾਂ। ਪਰ ਇਹਦੇ ਵਿੱਚ ਕੀ ਆਪਾਂ ਮਤਲਬ ਕਿ ਕਿਸ਼ਤਾਂ ਦੇ ਵਿੱਚ ਪੈਸਾ ਜਮ੍ਹਾਂ ਨਹੀਂ ਕਰ ਸਕਦੇ, ਆਪਾਂ ਨੂੰ ਇੱਕ ਹੀ ਵਾਰ ਪੈਸਾ ਇਹ ਸਕੀਮ ਦੇ ਵਿੱਚ ਲਾਉਣਾ ਪਊਗਾ। ਤਾਂ ਉਸ ਤੋਂ ਬਾਅਦ ਜਿਹੜੀ ਦੂਸਰੀ ਆ, ਮਤਲਬ ਇਹਦੇ ਵਿੱਚ ਵਿਆਜ ਦੀ ਦਰ ਆਪਾਂ ਨੂੰ ਕਿੰਨੀ ਮਿਲੂਗੀ? ਤਾਂ ਇਸ ਸਕੀਮ ਦੇ ਵਿੱਚ ਜਿਹੜਾ ਗਵਰਨਮੈਂਟ ਨੇ ਮਤਲਬ ਕਿ ਵਿਆਜ ਦਾ ਰੱਖਿਆ ਗਿਆ, ਉਹ 7.5% ਵਿਆਜ ਦੀ ਦਰ ਰੱਖੀ ਹੈਗੀ। 7.5% ਵਿਆਜ ਦੇ ਉੱਤੇ ਆਪਾਂ ਨੂੰ ਗਵਰਨਮੈਂਟ ਦੇਊਗੀ, ਜਿੰਨੇ ਪੈਸੇ ਆਪਾਂ ਇਹ ਸਕੀਮ ਦੇ ਵਿੱਚ ਜਮ੍ਹਾਂ ਕਰਾਂਗੇ। ਤਾਂ ਜਿਵੇਂ ਹੁਣ ਤੁਸੀਂ ਦੋਸਤੋ ਸੋਚਦੇ ਹੋਵੋਗੇ ਵੀ 6.5, 7% ਤਾਂ ਆਪਾਂ ਨੂੰ FD ਦੇ ਵਿੱਚ ਵੀ ਵਿਆਜ ਮਿਲਦਾ, ਤੇ ਫਿਰ ਇਹ FD ਤੇ ਸਕੀਮ ਦੇ ਵਿੱਚ ਕੀ ਅੰਤਰ ਹੋਇਆ? ਫਿਰ ਤਾਂ ਇਹ ਸੇਮ ਹੀ ਹੋ ਗਈਆਂ। ਤਾਂ ਇਹ ਦੋਸਤੋ ਸੇਮ ਨਹੀਂ ਹੈ, ਕਿਉਂਕਿ ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਗਵਰਨਮੈਂਟ ਨੇ ਐਡ ਕੀਤੀ ਹੋਈ ਆ। ਉਹ ਕੀ ਚੀਜ਼ ਹੈਗੀ? ਉਹ ਚੀਜ਼ ਆ ਵੀ ਗਵਰਨਮੈਂਟ ਕਹਿੰਦੀ ਆ ਵੀ 3 ਮਹੀਨੇ ਬਾਅਦ, ਮਤਲਬ ਕਿ ਕੁਆਟਰਲੀ ਬੇਸਿਸ ਤੇ ਆਪਾਂ ਨੂੰ ਕੰਪਾਊਂਡਿੰਗ ਇੰਟਰਸਟ ਮਿਲੂਗਾ, ਮਤਲਬ ਕਿ ਚੱਕਰਵਰਤੀ ਵਿਆਜ ਮਿਲੂਗਾ। ਚੱਕਰਵਰਤੀ ਵਿਆਜ ਇਹ ਸਕੀਮ ਦੇ ਵਿੱਚ ਆਪਾਂ ਨੂੰ ਮਿਲੂਗਾ। ਤਾਂ ਜਿਹੜਾ ਚੱਕਰਵਰਤੀ ਵਿਆਜ ਆ, ਜਦੋਂ ਕਿਸੇ ਉਹ ਸਕੀਮ ਦੇ ਵਿੱਚ ਲਾਗੂ ਹੋ ਜਾਂਦਾ, ਤਾਂ ਉਹ ਸਕੀਮ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾਗਾ। ਤੁਸੀਂ ਆਪਣੇ ਮਤਲਬ ਕਿ ਉਹਦੇ ਉੱਤੇ ਕੈਲਕੂਲੇਟ ਵੀ ਕਰ ਸਕਦੇ ਹੋ ਮੋਬਾਈਲ ਦੇ ਉੱਤੇ, ਜਾਂ ਵੈਸੇ ਵੀ ਕੈਲਕੂਲੇਟ ਕਰਕੇ ਦੇਖ ਲਿਓ ਵੀ ਜਦੋਂ ਚੱਕਰਵਰਤੀ ਵਿਆਜ, ਜੇ ਸਾਲ ਦੀ ਸਾਲ ਚੱਕਰਵਰਤੀ ਵਿਆਜ ਲੱਗੇ ਤਾਂ ਹੀ ਬਹੁਤ ਫਰਕ ਪੈਂਦਾ, ਪਰ ਇਸ ਸਕੀਮ ਦੇ ਵਿੱਚ ਚੱਕਰਵਰਤੀ ਵਿਆਜ ਗਵਰਨਮੈਂਟ ਕਹਿੰਦੀ 3 ਮਹੀਨਿਆਂ ਬਾਅਦ ਹੀ ਲੱਗੂਗਾ। ਤਾਂ ਇਸ ਕਰਕੇ ਸਕੀਮ ਦਾ ਇਹ ਸਭ ਤੋਂ ਜ਼ਿਆਦਾ ਵੱਡਾ ਫਾਇਦਾ ਹੈਗਾ, ਪਰ FD ਦੇ ਵਿੱਚ ਅਜਿਹਾ ਨਹੀਂ ਹੁੰਦਾ। ਤਾਂ ਇਸ ਤੋਂ ਬਾਅਦ ਦੋਸਤੋ ਤੁਹਾਨੂੰ ਦੱਸਦੇ ਆਂ ਵੀ ਇੱਕ ਮਹਿਲਾ ਕਿੰਨੇ ਮਤਲਬ ਕਿ ਆਪਣੇ ਖਾਤੇ ਖੋਲ ਸਕਦੀ ਹੈ ਇਹਦੇ ਵਿੱਚ। ਇਹ ਸਕੀਮ ਦੇ ਅੰਦਰ ਗਵਰਨਮੈਂਟ ਨੇ ਮਤਲਬ ਕਿ ਰੂਲ ਰੱਖਿਆ ਵੀ ਇੱਕ ਮਹਿਲਾ ਜਿਹੜੀ ਉਹ ਇੱਕ ਹੀ ਖਾਤਾ ਖੋਲ ਸਕਦੀ ਹੈ, ਇੱਕ ਖਾਤਾ ਉਹ ਖੋਲ ਸਕਦੀ ਆ। ਪਰ ਇੱਕ ਇਹਦੇ ਵਿੱਚ ਹੋਰ ਵੀ ਕੰਡੀਸ਼ਨ ਆ ਵੀ ਜੇਕਰ ਉਹ ਇੱਕ ਖਾਤਾ ਖੋਲਦੀ ਆ, ਮੰਨ ਲਓ ਉਹਦੇ ਕੋਲ 1 ਲੱਖ ਰੁਪਈਆ ਅੱਜ, ਤਾਂ ਉਹਨੇ 1 ਲੱਖ ਇਹ ਖਾਤੇ ਦੇ ਵਿੱਚ ਖੋਲਤਾ, 1 ਲੱਖ ਰੁਪਈਆ ਜੇ ਖਾਤਾ ਖੋਲਤਾ, ਇਹ ਖਾਤੇ ਦੇ ਵਿੱਚ 1 ਲੱਖ ਜਮ੍ਹਾਂ ਕਰਤਾ, ਪਰ ਉਹ 3 ਮਹੀਨਿਆਂ ਬਾਅਦ ਦੂਸਰਾ ਖਾਤਾ ਵੀ ਖੁਲਵਾ ਸਕਦੀ ਆ, ਪਰ ਉਹਦੇ ਵਿੱਚ ਵੀ ਉਹ 1 ਲੱਖ ਰੁਪਏ ਜਮ੍ਹਾਂ ਕਰ ਸਕਦੀ ਆ। ਇਦਾਂ ਨਹੀਂ ਆ ਵੀ ਇਹਦੇ ਵਿੱਚ 1 ਲੱਖ ਤਾਂ ਉਹਦੇ ਵਿੱਚ ਉਹ 2 ਜਾਂ 3 ਲੱਖ ਰੁਪਏ ਜਮ੍ਹਾਂ ਕਰ ਦੇਵੇ। ਪਰ ਇਹਦੇ ਵਿੱਚ ਵੱਧ ਤੋਂ ਵੱਧ ਚਾਹੇ ਖਾਤੇ ਦੋ ਜਾਂ ਤਿੰਨ ਕਿੰਨੇ ਵੀ ਖੋਲੋ, ਪਰ ਉਹਦੇ ਵਿੱਚ ਰੁਪਈਆ 2 ਲੱਖ ਹੀ ਲਿਮਟ ਹੋਊਗੀ, 2 ਲੱਖ ਤੋਂ ਵੱਧ ਆਪਾਂ ਜਮ੍ਹਾਂ ਨਹੀਂ ਕਰ ਸਕਦੇ। ਪਰ ਹਾਂ, ਜੇ ਆਪਣੇ ਘਰ ਦੇ ਵਿੱਚ ਕੋਈ ਛੋਟੀ ਬੱਚੀ ਆ ਤਾਂ ਆਪਾਂ ਉਹਦੇ ਗਾਰਡੀਅਨ ਬਣ ਕੇ ਮਤਲਬ ਕਿ ਉਹਦਾ ਖਾਤਾ ਖੋਲ ਕੇ ਉਹਦੇ ਵਿੱਚ 2 ਲੱਖ ਅਲੱਗ ਤੋਂ ਜਮ੍ਹਾਂ ਕਰ ਸਕਦੇ ਹਾਂ। ਮਤਲਬ ਕਿ ਹਰੇਕ ਇੱਕ ਮਹਿਲਾ 2 ਲੱਖ ਰੁਪਏ ਜਮ੍ਹਾਂ ਕਰ ਸਕਦੀ ਹੈ ਖਾਤੇ, ਚਾਹੇ ਉਹ ਦੋ ਖੋਲੇ, ਤਿੰਨ ਖੋਲੇ ਜਾਂ ਇੱਕ ਖੋਲੇ। ਤਾਂ ਇਸ ਤੋਂ ਬਾਅਦ ਜਿਹੜਾ ਸਵਾਲ ਆ ਉਹ ਆ ਵੀ ਇਹਦੇ ਵਿੱਚ ਮਤਲਬ ਕਿ ਇਹਦੀ ਮਿਆਦ ਕਿੰਨੀ ਹੋਊਗੀ। ਤਾਂ ਇਹ ਸਕੀਮ ਆ ਜਿਹੜੀ ਜਿੱਦੋਂ ਤੋਂ ਆਪਾਂ ਸਟਾਰਟ ਕਰਦੇ ਆ, ਮਤਲਬ ਇਹ 2 ਸਾਲਾਂ ਤੱਕ ਹੀ ਆਪਾਂ ਇਹਦੇ ਵਿੱਚ ਪੈਸਾ ਰੱਖ ਸਕਦੇ ਆ। ਆਪਾਂ 2 ਸਾਲਾਂ ਤੋਂ ਵੱਧ ਇਹਦੇ ਵਿੱਚ ਪੈਸਾ ਨਹੀਂ ਰੱਖ ਸਕਦੇ। ਗਵਰਨਮੈਂਟ ਆਪਾਂ ਨੂੰ 2 ਸਾਲਾਂ ਤੱਕ ਦੀ ਵਿਆਜ ਦੇਊਗੀ। ਇਸ ਤੋਂ ਬਾਅਦ ਆ ਜਿਹੜਾ ਕੁਐਸਚਨ ਆ, ਉਹ ਆ ਵੀ ਇਹਦੇ ਉੱਤੇ ਟੈਕਸ ਕਿੰਨਾ ਆਪਾਂ ਨੂੰ ਦੇਣਾ ਪਊਗਾ। ਤਾਂ ਦੋਸਤੋ, ਇਹਦੇ ਵਿੱਚ ਟੈਕਸ ਦੇ ਵਿੱਚ ਕੋਈ ਛੂਟ ਹੈ ਨਹੀਂ ਆਪਾਂ ਨੂੰ, ਵੈਸੇ ਟੈਕਸ ਦੇ ਅੰਦਰ ਕੋਈ ਛੂਟ ਨਹੀਂ, ਪਰ ਜਿਹੜਾ ਇਹਦੇ ਤੇ ਆਪਾਂ ਨੂੰ ਵਿਆਜ ਮਿਲੂਗਾ, ਜਿੰਨਾ ਵੀ 2 ਲੱਖ ਤੇ ਆਪਾਂ ਨੂੰ ਵਿਆਜ ਮਿਲੂਗਾ, ਉਹ ਵਿਆਜ ਦੇ ਉੱਤੇ ਕੋਈ ਟੈਕਸ ਫ੍ਰੀ ਹੈ। ਜਿਹੜਾ ਉਹ ਵਿਆਜ ਹੈਗਾ, ਉਹ ਟੈਕਸ ਫ੍ਰੀ ਹੈਗਾ, ਮਤਲਬ ਕਿ ਉਹਦੇ ਵਿਆਜ ਦੇ ਉੱਤੇ ਆਪਾਂ ਨੂੰ ਕੋਈ ਟੈਕਸ ਨਹੀਂ ਦੇਣਾ ਪਊਗਾ। ਇਸ ਤੋਂ ਬਾਅਦ ਦੋਸਤੋ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਖਾਤਾ ਖੋਲ੍ਹਣ ਦੀ ਪ੍ਰਕਿਰਿਆ ਕੀ ਹੈਗੀ। ਤਾਂ ਇਹ ਖਾਤਾ ਆਪਾਂ ਕਿਸੇ ਵੀ ਡਾਕਘਰ ਦੇ ਵਿੱਚ ਜਾ ਕੇ ਖਾਤਾ ਖੋਲ੍ਹ ਸਕਦੇ ਹਾਂ। ਜਿਹੜੀਆਂ ਮਹਿਲਾਵਾਂ 18 ਸਾਲ ਤੋਂ ਉੱਪਰ ਨੇ ਲੜਕੀਆਂ, ਉਹਨਾਂ ਦੇ ਤਾਂ ਖਾਤਾ ਖੁਦ ਹੀ ਖੁੱਲ੍ਹ ਜੂਗਾ, ਪਰ ਜਿਹੜੀਆਂ 18 ਸਾਲ ਤੋਂ ਘੱਟ ਨੇ ਤਾਂ ਉਹਨਾਂ ਨੂੰ ਇੱਕ ਗਾਰਡੀਅਨ ਆਪਣਾ ਰੱਖਣਾ ਪਊਗਾ, ਤਾਂ ਗਾਰਡੀਅਨ ਦੇ ਨਾਮ ਤੇ ਉਹ ਲੜਕੀ ਦਾ ਖਾਤਾ ਆਪਾਂ ਖੁਲਵਾ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਨੂੰ ਡਾਕਘਰ ਦੇ ਵਿੱਚ ਜਾ ਕੇ ਕੀ ਹੈ ਦੋਸਤੋ, ਇੱਕ ਫਾਰਮ ਲੈਣਾ ਪਊਗਾ ਤੇ ਫਿਰ ਫਾਰਮ ਨੂੰ ਉਹਨੂੰ ਭਰੋ। ਉਹ ਫਾਰਮ ਨੂੰ ਪੂਰਾ ਜਿਹੜੀ ਉਹਦੇ ਵਿੱਚ ਡਿਟੇਲ ਦਿੱਤੀ ਹੋਊਗੀ, ਉਹ ਫਾਰਮ ਦੇ ਵਿੱਚ ਆਪਾਂ ਭਰ ਕੇ, ਉਸ ਤੋਂ ਬਾਅਦ ਉਹਦੇ ਨਾਲ ਜਿਹੜੇ ਵੀ ਦਸਤਾਵੇਜ਼ ਨੇ, ਡਾਕੂਮੈਂਟ ਆ, ਉਹ ਡਾਕੂਮੈਂਟ ਆਪਾਂ ਉਹਦੇ ਨਾਲ ਨੱਥੀ ਕਰਕੇ ਤੇ ਜਿੰਨੀ ਆਪਾਂ ਰਕਮ ਜਮ੍ਹਾਂ ਕਰਾਉਣੀ ਚਾਹੁੰਦੇ ਆ, ਜਿੰਨੇ ਪੈਸੇ ਜਮ੍ਹਾਂ ਕਰਾਉਣੇ ਚਾਹੁੰਦੇ ਆ, ਰਕਮ ਜਿੰਨੀ ਜਮ੍ਹਾਂ ਕਰਾਉਣੀ ਚਾਹੁੰਦੇ ਆ, ਉਨੀ ਰਕਮ ਜਮ੍ਹਾਂ ਕਰਾ ਕੇ ਤਾਂ ਆਪਾਂ ਡਾਕਘਰ ਦੇ ਵਿੱਚੋਂ ਇਹ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹਾਂ। ਤਾਂ ਇਹ ਤਾਂ ਹੋ ਗਿਆ ਇਹਨੂੰ ਮਤਲਬ ਕਿ ਸਕੀਮ ਖੋਲ੍ਹਣ ਦੀ ਪ੍ਰਕਿਰਿਆ, ਜਿਹੜੀ ਤੁਹਾਨੂੰ ਮੈਂ ਹੁਣੇ-ਹੁਣੇ ਸਮਝਾਈ ਆ। ਇਸ ਤੋਂ ਬਾਅਦ ਇਹ ਆਪਾਂ ਨੂੰ ਖਾਤੇ ਨੂੰ ਜੇਕਰ ਆਪਾਂ ਨੂੰ ਕਿਤੇ ਬੰਦ ਕਰਵਾਉਣਾ ਪੈ ਜੇ ਤਾਂ ਕਿਹੜੀਆਂ-ਕਿਹੜੀਆਂ ਸਥਿਤੀਆਂ ਜਾਂ ਪ੍ਰਤੀਸਥਿਤੀਆਂ ਹੋਣਗੀਆਂ, ਕਿਹੜੀ ਕੰਡੀਸ਼ਨ ਹੋਊ ਜਿਹਦੇ ਵਿੱਚ ਆਪਾਂ ਇਹ ਖਾਤਾ ਬੰਦ ਕਰਵਾ ਸਕਦੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲੀ ਤਾਂ ਕੰਡੀਸ਼ਨ ਆ ਵੀ ਜੇ ਰੱਬ ਨਾ ਕਰੇ ਜਿਹੜਾ ਖਾਤਾ ਧਾਰਕ ਆ, ਜੇਕਰ ਉਹਦੀ ਮੌਤ ਹੋ ਜਾਂਦੀ ਆ, ਤਾਂ ਫਿਰ ਇਹ ਸਾਰਾ ਖਾਤਾ ਬੰਦ ਕਰ ਦਿੱਤਾ ਜਾਂਦਾ ਤੇ ਆਪਾਂ ਨੂੰ ਜਿਹੜਾ ਵੀ ਉਹਦਾ ਵਿਆਜ ਆ, ਜਿਹੜਾ ਵੀ ਉਹਦਾ ਨੋਮੀਨੀ ਬੰਦਾ ਗਾ, ਉਹਨੂੰ ਦੇ ਦਿੱਤਾ ਜਾਂਦਾ ਗਾ। ਤੇ ਦੂਸਰੀ ਕੰਡੀਸ਼ਨ ਆ, ਜੇਕਰ ਉਹ ਕੋਈ ਮਤਲਬ ਕਿ ਭਿਆਨਕ ਬਿਮਾਰੀ ਉਹਨੂੰ ਲੱਗ ਜਾਂਦੀ ਹੈ, ਜੇ ਕੋਈ ਭਿਆਨਕ ਬਿਮਾਰੀ ਉਹਨੂੰ ਲੱਗ ਜਾਂਦੀ ਆ, ਤਾਂ ਵੀ ਉਹ ਬੰਦਾ ਖਾਤਾ ਬੰਦ ਕਰਵਾ ਸਕਦਾ ਗਾ। ਪਰ ਉਹ ਖਾਤਾ 6 ਮਹੀਨਿਆਂ ਬਾਅਦ, ਜਿੱਦੇ ਤੋਂ ਆਪਾਂ ਖਾਤਾ ਖੋਲ੍ਹਿਆ, 6 ਮਹੀਨਿਆਂ ਤੋਂ ਬਾਅਦ ਹੀ ਬੰਦ ਕਰਵਾ ਸਕਦਾ ਗਾ। ਪਰ ਉਸ ਦੇ ਵਿੱਚ ਕੀ ਹੈ, ਇੱਕ ਕੰਡੀਸ਼ਨ ਹੋਰ ਆ ਗਈ ਵੀ ਜਿੱਥੇ ਆਪਾਂ ਨੂੰ 7.5% ਵਿਆਜ ਮਿਲਣਾ ਗਾ, ਉੱਥੇ ਇਹਦੇ ਵਿੱਚ 2% ਫਿਰ ਆਪਣਾ ਵਿਆਜ ਹੈ ਜਿਹੜਾ ਉਹ ਕਟੌਤੀ ਹੋ ਜੂਗੀ ਤੇ ਆਪਾਂ ਨੂੰ 5.5% ਹੀ ਵਿਆਜ ਗਵਰਨਮੈਂਟ ਵੱਲੋਂ ਦਿੱਤਾ ਜਾਊਗਾ। ਪਰ ਜੇ ਆਪਾਂ ਇਹ ਸਕੀਮ ਨੂੰ 2 ਸਾਲਾਂ ਤੱਕ ਲਾਗੂ ਰੱਖਦੇ ਹਾਂ, ਤਾਂ ਫਿਰ ਆਪਾਂ ਨੂੰ 7.5% ਵਿਆਜ ਹੀ ਮਿਲੂਗਾ। ਇਸ ਤੋਂ ਬਾਅਦ ਦੋਸਤੋ, ਤੁਹਾਨੂੰ ਆਪਾਂ ਸਮਝਾਉਣੇ ਆ ਵੀ ਜੇਕਰ ਕੋਈ ਬੰਦਾ ਇਹਦੇ ਵਿੱਚ, ਕੋਈ ਮਤਲਬ ਕਿ ਲੜਕੀ, ਆਪਣੀ ਮਾਂ ਭੈਣ ਇਹਦੇ ਸਕੀਮ ਦੇ ਵਿੱਚ 2 ਲੱਖ ਰੁਪਏ ਜਮ੍ਹਾਂ ਕਰਦੀ ਹੈ ਤਾਂ ਉਹਨੂੰ 2 ਸਾਲਾਂ ਬਾਅਦ ਕਿੰਨੇ ਰੁਪਏ ਮਿਲਣਗੇ? ਤਾਂ ਦੋਸਤੋ, ਜੇਕਰ ਕੋਈ ਅੱਜ ਮਹਿਲਾ ਇਹਦੇ ਵਿੱਚ ਜਾਂ ਕੋਈ ਔਰਤ 2 ਲੱਖ ਰੁਪਏ ਜਮ੍ਹਾਂ ਕਰਦੀ ਆ ਤਾਂ ਉਹਨੂੰ 2 ਸਾਲਾਂ ਬਾਅਦ 2,33,044 ਰੁਪਏ ਮਿਲਣਗੇ। ਮਤਲਬ ਕਿ 33,044 ਰੁਪਏ ਉਹਨੂੰ 2 ਸਾਲਾਂ ਬਾਅਦ ਵਿਆਜ ਮਿਲੂਗਾ। ਤਾਂ ਦੋਸਤੋ, 33,044 ਰੁਪਏ ਬਹੁਤ ਮਤਲਬ ਕਿ ਜ਼ਿਆਦਾ ਰਕਮ ਆ ਗਈ 7.5% ਦੇ ਹਿਸਾਬ ਦੇ ਨਾਲ ਵਿਆਜ ਦੀ ਅੰਦਰ, ਕਿਉਂਕਿ 3 ਮਹੀਨਿਆਂ ਬਾਅਦ ਚੱਕਰਵਰਤੀ ਵਿਆਜ, ਮਤਲਬ ਕਿ ਆਪਣਾ 3 ਮਹੀਨਿਆਂ ਬਾਅਦ ਜਿੰਨਾ ਆਪਣਾ ਵਿਆਜ ਬਣਿਆ, ਜੇ ਮੰਨ ਲਓ ਕਿਸੇ ਨੇ 1 ਲੱਖ ਰੁਪਇਆ ਜਮ੍ਹਾਂ ਕੀਤਾ ਤਾਂ 3 ਮਹੀਨਿਆਂ ਬਾਅਦ ਜਿੰਨਾ ਉਹਦਾ ਵਿਆਜ ਬਣਿਆ ਉਹ 1 ਲੱਖ ਦੇ ਵਿੱਚ ਪਲੱਸ ਹੋ ਜਾਊਗਾ, ਫਿਰ ਉਸ ਚੀਜ਼ ਤੇ ਵਿਆਜ ਲੱਗੂਗਾ। ਫਿਰ ਜਿੰਨਾ ਉਹਦਾ ਟੋਟਲ ਹੋ ਗਿਆ, ਫਿਰ ਉਹਦੇ ਵਿੱਚ ਅਗਲੇ 3 ਮਹੀਨਿਆਂ ਦਾ ਵਿਆਜ ਫਿਰ ਪਲੱਸ ਹੋ ਜੂ, ਫਿਰ ਉਹਦੇ ਉੱਤੇ ਵਿਆਜ ਲੱਗੂਗਾ। ਤਾਂ ਇਸ ਤਰ੍ਹਾਂ ਇਹ 33,000 ਤੇ 44 ਰੁਪਏ ਆਪਾਂ ਨੂੰ 2 ਸਾਲਾਂ ਬਾਅਦ ਜਦੋਂ ਮੈਚੁਰਿਟੀ ਹੋਈ ਇਸ ਸਕੀਮ ਦੀ ਤਾਂ ਉਦੋਂ ਆਪਾਂ ਨੂੰ ਮਿਲਣਗੇ। ਤਾਂ ਇਹ ਮਤਲਬ ਕਿ ਆਪਣੀਆਂ ਮਾਵਾਂ ਭੈਣਾਂ ਵਾਸਤੇ ਬਹੁਤ ਵਧੀਆ ਸਕੀਮ ਆ, ਜਿਨ੍ਹਾਂ ਕੋਲੇ ਪੈਸਾ ਪਿਆ ਗਾ ਜਾਂ ਜੋ FD ਕਰਾਉਣਾ ਚਾਹੁੰਦੇ 2 ਸਾਲਾਂ ਵਾਸਤੇ, ਤਾਂ ਉਹ ਇਸ ਸਕੀਮ ਦੇ ਵਿੱਚ ਪਾ ਕੇ ਜ਼ਿਆਦਾ ਵਿਆਜ ਲੈ ਸਕਦੇ ਆ। ਤਾਂ ਮੈਨੂੰ ਉਮੀਦ ਆ ਵੀ ਇਹ ਜਿਹੜੀ ਜਾਣਕਾਰੀ ਆ ਆਪਣੀਆਂ ਮਾਵਾਂ ਭੈਣਾਂ ਲੜਕੀਆਂ ਵਾਸਤੇ ਬਹੁਤ ਫਾਇਦੇਮੰਦ ਹੋਊਗੀ ਤੇ ਆਪਣੀ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ ਉਹ ਪੂਰਾ ਹੋਊਗਾ। ਤਾਂ ਸਾਰੇ ਦੋਸਤਾਂ ਦਾ ਧੰਨਵਾਦ ਤੇ ਆਪਣੀਆਂ ਹੋਰ ਜਿਹੜੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਦੇਖਣ ਦੇ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਨੂੰ ਔਨ ਕਰ ਲਓ, ਤਾਂ ਜੋ ਆਪਣੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸਾਰੇ ਦੋਸਤਾਂ ਦਾ ਇੱਕ ਵਾਰ ਦੁਬਾਰਾ ਤੋਂ ਫੇਰ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।